ਨੂੰ ਅੱਜ ਵੀ ਦੱਬਿਆ ਜਾ ਰਿਹਾ ਹੈ। ਤੇ ਮੈਂ ਵੇਖ ਰਿਹਾ ਸੀ ਸਾਧ ਸੰਗਤ ਜੀ, ਮੈਂ ਆਪ ਜੀ ਨਾਲ ਕੁਝ ਵਿਚਾਰ ਸਾਂਝੇ ਕਰ ਲਵਾਂ। ਪਿਛਲੇ ਦਿਨ ਸੰਸਦ ਦੇ ਵਿੱਚ, ਪਾਰਲੀਮੈਂਟ ਦੇ ਵਿੱਚ ਜਿਹੜਾ ਆ ਬਿੱਲ ਆਇਆ ਵਕਫ ਬੋਰਡ ਦਾ, ਮੁਸਲਮਾਨਾਂ ਦੀ ਜ਼ਮੀਨ ਦੇ ਉੱਤੇ ਜਿਹੜਾ ਕਾਨੂੰਨ ਬੋਰਡ ਬਣਿਆ ਹੈ ਵਕਫ ਬੋਰਡ, ਨੌਂ ਲੱਖ ਤਕਰੀਬਨ ਨੌਂ ਲੱਖ ਏਕੜ ਉਹਦੀ ਜ਼ਮੀਨ ਹੈ ਜੋ ਮੁਸਲਮਾਨਾਂ ਦੀ ਪ੍ਰਾਪਰਟੀ ਹੈ। ਇਸ ਭਾਰਤ ਦੇਸ਼ ਦੇ ਵਿੱਚ ਨੌਂ ਲੱਖ ਏਕੜ ਉਹਨਾਂ ਦੀ ਜ਼ਮੀਨ ਹੈ ਜਿਹਦਾ ਬੋਰਡ ਬਣਿਆ ਹੋਇਆ ਵਕਫ ਬੋਰਡ। ਉਸ ਨੂੰ ਸੋਧਣ ਦਾ ਬਿੱਲ ਪਾਸ ਕੀਤਾ ਇਹਨਾਂ ਨੇ ਲੋਕ ਸਭਾ ਦੇ ਵਿੱਚ ਤੇ ਰਾਜ ਸਭਾ ਦੇ ਵਿੱਚ, ਤੇ ਰਾਸ਼ਟਰਪਤੀ ਤੋਂ ਵੀ ਇਹਦੀ ਮਨਜ਼ੂਰੀ ਮਿਲ ਗਈ ਹੈ ਦ੍ਰੋਪਦੀ ਮੁਰਮੂ ਜੀ ਤੋਂ। ਉਹਨਾਂ ਨੇ ਵੀ ਇਹਨੂੰ ਕਾਨੂੰਨ ਬਣਾਉਣ ਲਈ ਪ੍ਰਵਾਨਗੀ ਦੇ ਦਿੱਤੀ ਹੈ। ਤੋ ਸਾਧ ਸੰਗਤ, ਇਸ ਗੱਲ ਦਾ ਚੇਤਾ ਰੱਖਿਓ, ਅੱਜ ਇਸ ਦੇਸ਼ ਦੀ ਹਕੂਮਤ ਕਿਹੜੀ ਹੈ? ਰੌਲਾ ਇਹ ਹੈ ਕਿ ਹਕੂਮਤ ਵੱਲੋਂ ਕੀਤਾ ਗਿਆ ਘੱਟ ਗਿਣਤੀਆਂ ਉੱਪਰ ਹਮਲਾ ਠੀਕ ਉਸੇ ਤਰ੍ਹਾਂ ਦਾ ਹੀ ਹਮਲਾ ਹੈ ਜਿਹੋ ਜਿਹਾ ਬਾਬਰ ਵੱਲੋਂ ਕੀਤਾ ਗਿਆ, ਐਮਨਾਬਾਦ ਸੈਦਪੁਰ ਦੇ ਲੋਕਾਂ ਉੱਪਰ ਕੀਤਾ ਗਿਆ ਹਮਲਾ ਸੀ। ਜਿਹੋ ਜਿਹਾ ਹਮਲਾ ਬਾਬਰ ਨੇ ਕੀਤਾ ਸੀ, ਉਹੋ ਜਿਹਾ ਹਮਲਾ ਹੀ ਇਹਨਾਂ ਨੇ ਕੀਤਾ ਹੈ। ਤੇ ਉੱਥੇ ਪਾਰਲੀਮੈਂਟ ਦੇ ਵਿੱਚ ਬਹੁਤ ਸੋਹਣਾ ਬੋਲੇ ਸਾਡੇ ਪੰਜਾਬ ਦੇ ਐਮਪੀ ਜਿਹੜੇ ਸਨ, ਉਹ ਬੜਾ ਸੋਹਣਾ ਬੋਲੇ ਨੇ ਕਿ ਅੱਜ ਇਹ ਮੁਸਲਮਾਨਾਂ ਦੇ ਉੱਪਰ ਜ਼ਬਰ ਕਰ ਰਹੇ ਨੇ, ਧੱਕਾ ਕਰ ਰਹੇ ਨੇ, ਅੱਜ ਉਹਨਾਂ ਦੀਆਂ ਆਪਣੀਆਂ ਜਿਹੜੀਆਂ ਨਿੱਜੀ ਪ੍ਰਾਪਰਟੀਆਂ ਨੇ ਉਹਨਾਂ ਨੂੰ ਖੋਹਣ ਦਾ ਇੱਕ ਤਰੀਕਾ ਹੈ ਕਿ ਬਿੱਲ ਲੈ ਆਂਦਾ। ਉਸ ਬਿੱਲ ਨੂੰ ਪਾਸ ਕੀਤਾ ਗਿਆ, ਜਿਵੇਂ ਕਿਸਾਨੀ ਬਿੱਲ ਪਾਸ ਕੀਤੇ ਸਨ, ਪਰ ਕਿਸਾਨਾਂ ਨੇ ਜ਼ੋਰ ਦਿੱਤਾ, ਤਾਕਤ ਵਿਖਾਈ ਤੇ ਉਹਨਾਂ ਬਿੱਲਾਂ ਨੂੰ ਵਾਪਸ ਲੈਣ ਦਾ ਉਹਨਾਂ ਨੂੰ ਕਹਿਣਾ ਪਿਆ ਕਿ ਅਸੀਂ ਵਾਪਸ ਲੈਣ ਲਈ ਤਿਆਰ ਹਾਂ। ਉਹ ਏਕੇ ਦੀ ਗੱਲ ਹੈ, ਜਦੋਂ ਅਸੀਂ ਇੱਕ ਹੋ ਕੇ ਚੱਲਾਂਗੇ ਤੇ ਅਸੀਂ ਦਿੱਲੀ ਦੇ ਮੂੰਹ ਵੀ ਮੋੜ ਸਕਦੇ ਆ। ਦਿੱਲੀ ਦਾ ਮੂੰਹ ਵੀ ਮੂੰਹ ਤੋੜ ਜਵਾਬ ਦਿੱਤਾ ਹੈ, ਅੱਜ ਨਹੀਂ ਮੁੱਢ ਤੋਂ ਹੀ ਦਿੱਤੀ ਆ ਰਹੀ ਹੈ ਸਿੱਖ ਕੌਮ ਨੇ ਤੇ ਬਹੁਤ ਸਮੇਂ ਤੋਂ ਜਵਾਬ ਦਿੱਤਾ ਹੈ। ਤਾਂ ਮੈਂ ਇਹ ਬੇਨਤੀ ਤਾਂ ਕਰ ਰਿਹਾ ਪਿਆਰਿਓ, ਗੁਰੂ ਨਾਨਕ ਸਾਹਿਬ ਜਿਹੜੀ ਗੱਲ ਸਾਡੇ ਨਾਲ ਸਾਂਝੀ ਕਰ ਰਹੇ ਹੈ, ਮਹਾਰਾਜ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ ਕਿ ਇਸ ਦੇਸ਼ ਦੇ ਲੋਕਾਂ ਨੂੰ ਡਰਾਇਆ, ਦੱਬਿਆ, ਕੁਚਲਿਆ ਗਿਆ ਖੁਰਾਸਾਨ ਦੇ ਵਾਸੀਆਂ ਵੱਲੋਂ। ਪਾਪ ਕੀ ਜੰਗ ਕਾਬਲ ਤੋਂ ਲੈ ਕੇ ਆਇਆ ਬਾਬਰ, ਬਾਬਰ ਨੇ, ਮੁਗਲ ਨੇ ਇਸ ਇਸ ਭਾਰਤ ਤੇ ਹਮਲਾ ਕੀਤਾ। ਵੇਖੋ, ਇੱਕ ਮੁਗਲ ਮਾੜਾ ਹੋ ਸਕਦਾ, ਮੈਂ ਬੇਨਤੀ ਇਹ ਕਰਨ ਲੱਗਾ ਸੀ। ਕੁਝ ਸਵਾਲ ਨਾ ਪਾਰਲੀਮੈਂਟ ਵਿੱਚ ਬੀਬਾ ਹਰਸਿਮਰਤ ਕੌਰ ਨੇ ਵੀ ਰੱਖੇ ਕਿ ਸਾਡਾ ਸਿੱਖਾਂ ਦਾ ਸੰਵਿਧਾਨ ਦੇ ਵਿੱਚ ਆਰਟੀਕਲ ਪੱਚੀ ਵੀ ਦੋ ਹੈ, ਜਿਹਦੇ ਵਿੱਚ ਸਿੱਖਾਂ ਨੂੰ ਹਿੰਦੂ ਹੀ ਦੱਸਿਆ ਗਿਆ, ਕੇਸਾਧਾਰੀ ਹਿੰਦੂ ਲਿਖਿਆ ਹੋਇਆ। ਕਿ ਉਹ ਉਹਨਾਂ ਨੇ ਬੋਲਿਆ ਸੀ ਪਾਰਲੀਮੈਂਟ ਵਿੱਚ ਕਿ ਅਸੀਂ ਹਿੰਦੂ ਨਹੀਂ ਆ, ਅਸੀਂ ਵੱਖਰੀ ਕੌਮ ਆ, ਅਸੀਂ ਸਿੱਖ ਕੌਮ ਆ, ਸਾਡੇ ਵੀ ਇਸ ਬਿੱਲ ਵਿੱਚ ਅਸੀਂ ਸੰਸ਼ੋਧਨ ਦੀ ਮੰਗ ਕਰਦੇ ਆ, ਅਸੀਂ ਸਾਰੇ ਸਮਰਥਨ ਕਰਾਂਗੇ, ਸਾਡਾ ਬਿੱਲ ਵੀ ਸੋਧਿਆ ਜਾਵੇ।
ਇਸ ਬਿੱਲ 'ਚ ਵੀ ਸੋਧ ਕੀਤੀ ਜਾਵੇ। ਮੁਸਲਮਾਨਾਂ ਨੇ ਵਕਫ ਬੋਰਡ ਬਿੱਲ ਦੀ ਸੋਧ ਲਈ ਪ੍ਰਵਾਨਗੀ ਕਿਹਾ ਹੀ ਨਹੀਂ, ਕਿਸੇ ਨੇ ਵੀ ਨਹੀਂ ਕਿਹਾ ਕਿ ਇਹ 'ਚ ਸੋਧ ਕੀਤੀ ਜਾਵੇ। ਪਰ ਸਿੱਖ ਕਦੋਂ ਦਾ ਮੰਗ ਕਰ ਰਿਹਾ ਹੈ ਕਿ ਭਾਰਤ ਦੇ ਆਰਟੀਕਲ ਪੱਚੀ ਬੀ ਟੂ ਦੇ ਵਿੱਚ ਜਿਹੜਾ ਹੈ, ਉਹਦੇ ਵਿੱਚ ਸੰਸ਼ੋਧਨ ਕੀਤਾ ਜਾਵੇ, ਤਬਦੀਲੀ ਕੀਤੀ ਜਾਵੇ, ਉਹਨੂੰ ਬਦਲਿਆ ਜਾਵੇ ਤੇ ਸਿੱਖਾਂ ਨੂੰ ਸਿੱਖ ਕਿਹਾ ਜਾਏ, ਸਿੱਖਾਂ ਨੂੰ ਕੇਸੂ ਕੇਸਾਧਾਰੀ ਹਿੰਦੂ ਨਾ ਕਿਹਾ ਜਾਵੇ। ਸਿੱਖ ਇੱਕ ਵੱਖਰੀ ਕੌਮ ਹੈ। ਪਰ ਅਗਲੇ ਤਿਆਰ ਨਹੀਂ, ਕਿਉਂਕਿ ਅਗਲਿਆਂ ਦਾ ਪੂਰਾ ਜ਼ੋਰ ਲੱਗਾ ਹੋਇਆ ਕਿ ਸਿੱਖਾਂ ਨੂੰ ਤੇ ਅਸੀਂ ਹਿੰਦੂ ਹੀ ਕਹਿਣਾ। ਤੇ ਇੱਥੋਂ ਤੱਕ ਅਗਲਿਆਂ ਨੇ ਕਿਹਾ, ਭਾਰਤ ਜਿਹੜੇ ਭਾਰਤ ਦੇ ਰੇਲਵੇ ਮੰਤਰੀ ਮੇਰੇ ਖਿਆਲ ਵਿੱਚ ਸਾਡੇ ਪੰਜਾਬ ਦੇ ਬਣੇ ਰਵਨੀਤ ਬਿੱਟੂ ਬੀਜੇਪੀ ਦੇ, ਉਹਨਾਂ ਨੇ ਉਹਦੇ ਜਵਾਬ ਵਿੱਚ ਕਿਹਾ ਕਿ ਵੇਖੋ, ਮੁਗਲਾਂ ਨੇ ਹਮਲਾ ਕੀਤਾ, ਮੁਸਲਮਾਨਾਂ ਨੇ ਹਮਲਾ ਕੀਤਾ, ਅੱਜ ਚਾਹੇ ਅਕਾਲੀ ਦਲ ਹੈ, ਚਾਹੇ ਹੋਰ ਕੋਈ, ਜਿੰਨੇ ਵੀ ਇੱਥੇ ਬੋਲ ਰਹੇ ਹੈ ਪਾਰਲੀਮੈਂਟ ਵਿੱਚ, ਇਹ ਸਾਰੇ ਜਿੰਨੇ ਵੀ ਬੋਲ ਰਹੇ ਹੈ, ਇਹ ਮੁਗਲਾਂ ਦੇ ਹਮਾਇਤੀ ਨੇ। ਸਿੱਖ ਦੀ ਸੋਚ ਕਦੀ ਮੁਗਲ ਦੀ ਹਮਾਇਤੀ ਨਹੀਂ, ਨਾ ਕਿਸੇ ਹਿੰਦੂ ਦੀ ਹਮਾਇਤੀ ਹੈ ਤੇ ਨਾ ਕਿਸੇ ਮੁਗਲ ਦੀ ਹਮਾਇਤੀ ਹੈ। ਜ਼ੁਲਮ ਦੇ ਵਿਰੁੱਧ ਖੜਦੀ। ਜ਼ੁਲਮ ਚਾਹੇ ਸੱਤਾਧਾਰੀ ਤਾਕਤ ਵੱਲੋਂ ਜਦੋਂ ਵੀ ਹੋਇਆ, ਚਾਹੇ ਉਹ ਹਿੰਦੂ ਨੇ ਕੀਤਾ, ਚਾਹੇ ਉਹ ਮੁਗਲ ਨੇ ਕੀਤਾ, ਗੁਰੂ ਪਾਤਸ਼ਾਹ ਜੀ ਨੇ ਜ਼ਬਰ ਦਾ ਵਿਰੋਧ ਕੀਤਾ, ਨਾ ਕਿ ਕਿਸੇ ਧਰਮ ਦਾ, ਨਾ ਕਿ ਇਸਲਾਮ ਦਾ। ਇਸ ਗੱਲ ਨੂੰ ਚੇਤਾ ਰੱਖਿਓ, ਇਹ ਲੀਡਰ ਲੋਕ ਸਾਨੂੰ ਗੁੰਮਰਾਹ ਬਹੁਤ ਕਰਦੇ ਆ। ਮਹਾਰਾਜ ਜੀ ਨੇ ਹਿੰਦੂ ਧਰਮ ਲਈ ਕੁਰਬਾਨੀ ਨਹੀਂ ਦਿੱਤੀ, ਇਸ ਗੱਲ ਨੂੰ ਚੇਤਾ ਰੱਖਣਾ। ਹਿੰਦੂਆਂ ਲਈ ਕੁਰਬਾਨੀ ਨਹੀਂ ਸੀ। ਅਸੀਂ ਭੁਲੇਖਾ ਪਾਇਆ ਜਾਂਦਾ ਵੀ ਮਹਾਰਾਜ ਤੇ ਹਿੰਦੂਆਂ ਲਈ ਕੁਰਬਾਨੀ ਕਰਦੇ ਰਹੇ, ਮੁਗਲਾਂ ਨਾਲ ਲੜਦੇ ਰਹੇ, ਤੁਸੀਂ ਵੀ ਮੁਗਲਾਂ ਨਾਲ ਲੜੋ, ਤੁਸੀਂ ਵੀ ਮੁਸਲਮਾਨਾਂ ਦੇ ਵਕਫ ਬੋਰਡ ਦੇ ਬਿੱਲ ਦੇ ਵਿਰੁੱਧ ਖੜੇ ਹੋਵੋ, ਕਿਉਂਕਿ ਇਹਨਾਂ ਨੇ ਤੁਹਾਡੇ ਤੇ ਅਤਿਆਚਾਰ ਕੀਤੇ। ਮੈਂ ਬੇਨਤੀ ਕਰਦਿਆਂ ਪਿਆਰਿਓ।